ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel ਤੇ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਸਾਡੀ YouTube family ਦਾ। ਤੁਸੀਂ ਸਾਰਿਆਂ ਨੇ ਸਾਡੀ ਹਰ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਜੀ। ਇਸੇ ਤਰ੍ਹਾਂ ਆਪਣਾ ਪਿਆਰ ਬਣਾਏ ਰੱਖਿਓ ਸਾਡੇ ਚੈਨਲ ਤੇ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਜੀ ਗਰਮ ਸ਼ਾਲਾਂ ਕੋਟੀਆਂ ਦੀ ਭਾਰੀ ਸੇਲ। ਆਹ ਦੇਖੋ ਜੀ, ਸਟਾਕ ਸਾਡੇ ਕੋਲੇ ਪਿਆ, ਅਵੇਲੇਬਲ ਹੈ ਸਟਾਕ। ਬਹੁਤ ਸਾਰੀਆਂ ਵੈਰਾਈਟੀਆਂ, ਬਹੁਤ ਸਾਰੀਆਂ ਆਈਟਮਾਂ ਨੇ ਜੀ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾਵਾਂਗੇ ਜੀ ਸਕੀਵੀ, you ਕੱਟ ਸਕੀਵੀ। ਰਿਵਾਜ ਹੈ ਇਹਦਾ ਅੱਜ ਕੱਲ੍ਹ ਬਹੁਤ ਜ਼ਿਆਦਾ। ਆਹ ਸਕੀਵੀ ਹੈ, ਇਹ ਬਹੁਤ ਜ਼ਿਆਦਾ ਰਿਵਾਜ ਹੈ ਜੀ। ਸ਼ਾਰਟ ਸਕੀਵੀ, ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ ਆਪਣੇ ਕੋਲੇ। ਸਿਰਫ ਔਰ ਸਿਰਫ 250 ਰੁਪਏ ਦੀ ਹੈ ਜੀ। ਰੇਟ ਇਹਦਾ ਸਿਰਫ 250 ਰੁਪਏ। ਯੂ ਕੱਟ ਸਕੀਵੀ ਪਲੇਨ ਵੀ ਹੈ ਤੇ ਆਹ ਵਾਲੀ ਚੈੱਕ 'ਚ ਵੀ ਹੈ। ਸਿਰਫ ਔਰ ਸਿਰਫ 250 ਰੁਪਏ ਦਾ ਪੀਸ ਹੈ ਜੀ। ਆਹ ਵਾਲੇ ਰੰਗ ਡਿਜ਼ਾਈਨ ਮਿਲ ਜਾਣਗੇ, ਸਾਰੇ ਕਲਰ ਪਏ ਆ ਆਪਣੇ ਕੋਲੇ। ਆਹ ਵਾਲੇ ਰੰਗ ਹੈ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ ਕੋਟੀ, ਲੇਡੀਜ਼ ਕੋਟੀ, ਸਿਰਫ 250 ਰੁਪਏ ਦੇ ਵਿੱਚ। ਆਹ ਦੇਖੋ ਜੀ, ਆਹ ਪੱਕੇ ਮੇਚੇ ਦੀ ਕੋਟੀ ਹੈ ਜੀ, ਫੁੱਲ ਸਾਈਜ਼ ਨੇ। ਲੇਡੀਜ਼ ਕੋਟੀ ਹੈ, ਸਿਰਫ ਔਰ ਸਿਰਫ 250 ਰੁਪਏ। 500 ਦੀਆਂ ਦੋ ਕੋਟੀਆਂ। ਆਹ ਰੰਗ ਦੇਖਿਓ ਜੀ, ਸਾਰੇ ਰੰਗ ਪਲੇਨ 'ਚ ਵੀ ਪਏ ਨੇ ਆਪਣੇ ਕੋਲੇ, ਕਲਰਫੁੱਲ 'ਚ ਵੀ ਪਏ ਨੇ ਜੀ। ਡਿਜ਼ਾਈਨ ਅਲੱਗ-ਅਲੱਗ ਪਏ ਆ ਜੀ, ਕਲਰ ਡਿਜ਼ਾਈਨ ਬਹੁਤ ਸਾਰੇ ਆ। ਸਿਰਫ 250 ਰੁਪਏ ਦਾ ਪੀਸ ਹੈ ਜੀ। ਪੂਰੇ ਬਾਜ਼ਾਰ ਨਾਲੋਂ ਘੱਟ ਰੇਟਾਂ ਦੀ ਸੇਲ ਹੈ। ਲੋਕੇਸ਼ਨ ਹੈਗੀ ਆ ਮਾਲੇਰਕੋਟਲਾ ਲੋਹਾ ਬਾਜ਼ਾਰ। ਹਰ ਐਤਵਾਰ ਨੂੰ ਸੇਲ ਲੱਗਦੀ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ ਜੀ। ਕਿਹੜੀ ਜਗ੍ਹਾ ਤੋਂ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਆਹ ਦੇਖੋ ਜੀ, 250 ਰੁਪਏ ਦੇ ਵਿੱਚ ਕਲਰ, ਸਿਰਫ 250 ਰੁਪਏ ਦਾ ਪੀਸ ਹੈ ਜੀ। ਕਲਰ ਡਿਜ਼ਾਈਨ ਸਾਰੇ ਪਏ ਆ ਜੀ ਆਪਣੇ ਕੋਲ। ਆਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ। WhatsApp number ਸਾਡਾ ਡਿਸਕ੍ਰਿਪਸ਼ਨ ਦੇ ਵਿੱਚ ਹੈ, ਸਕਰੀਨ ਤੇ ਵੀ ਚੱਲ ਰਿਹਾ ਸਾਡਾ WhatsApp number. ਘਰ ਬੈਠੇ ਵੀ ਮੰਗਵਾ ਸਕਦੇ ਹੋ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਲੌਂਗ ਕਮੀਜ਼। ਆ ਦੇਖੋ ਜੀ, ਵੂਲਨ ਦਾ ਲੌਂਗ ਕਮੀਜ਼, ਕਲਰ ਮਿਲ ਜਾਣਗੇ ਹੋਰ, ਸਟਿਚੇਬਲ ਹੈ ਜੀ। ਲੌਂਗ ਫੁੱਲ ਸਾਈਜ਼, ਸਿਰਫ 250 ਰੁਪਏ ਦਾ ਪੀਸ ਹੈ ਜੀ। ਕੱਲਾ ਕਮੀਜ਼ ਹੈ, ਲੌਂਗ ਕਮੀਜ਼, ਸਿਰਫ ਔਰ ਸਿਰਫ 250 ਰੁਪਏ ਦਾ। ਚਾਰ ਕਲਰ ਆਉਣਗੇ। ਬਾਕੀ ਕਲਰ ਡਿਜ਼ਾਈਨ ਸਾਡੇ ਕੋਲ ਹਰ ਹਫਤੇ ਚੇਂਜ ਹੋ ਕੇ ਆਉਂਦੇ ਆ ਵੈਰਾਈਟੀ। ਕੰਪਿਊਟਰ ਪ੍ਰਿੰਟ ਹੈ, ਫਰੰਟ, ਲੌਂਗ ਕਮੀਜ਼, 45 ਪਲੱਸ ਲੈਂਥ ਹੋਊਗੀ। ਚਾਰ ਕਲਰ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੈਕਟਾਂ, ਲੇਡੀਜ਼ ਜੈਕਟਾਂ, ਸਿਰਫ 250 ਰੁਪਏ ਦੇ ਵਿੱਚ। All over long piece, front pocket, ਸਿਰਫ ਔਰ ਸਿਰਫ 250 ਰੁਪਏ ਦਾ ਪੀਸ ਹੈ ਜੀ। ਕਲਰ ਡਿਜ਼ਾਈਨ ਹੈਗੇ ਆਪਣੇ ਕੋਲ ਪਏ ਆ। ਔਰ ਅੱਜ ਸਵੇਰ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ ਜੀ, ਇਸ ਕਰਕੇ ਅਸੀਂ ਸ਼ਾਮ ਨੂੰ ਵੀਡੀਓ ਬਣਾ ਰਹੇ ਹਾਂ, ਤਕਰੀਬਨ 7:30 8 ਵਜੇ। ਕਲਰ ਡਿਜ਼ਾਈਨ ਬਹੁਤ ਸਾਰੇ ਖਤਮ ਹੋ ਗਏ ਸਾਡੇ ਕੋਲੇ।
ਤੇ ਆਹ ਪਏ ਨੇ ਕਲਰ, ਬਾਕੀ ਅਗਲੇ ਵੀਡੀਓ ਦੇ ਵਿੱਚ ਕਲਰ ਹੋਰ ਵੀ ਦਿਖਾਵਾਂਗੇ ਤੁਹਾਨੂੰ। ਇਹ ਸਿਰਫ ਔਰ ਸਿਰਫ 250 ਰੁਪਏ ਦਾ ਪੀਸ ਹੈ ਜੀ ਜੈਕਟਾਂ ਦਾ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੈਂਟਸ ਕੋਟੀਆਂ, ਪੱਕੇ ਮੇਚੇ ਦੀਆਂ ਜੈਂਟਸ ਕੋਟੀਆਂ ਨੇ ਸਾਡੇ ਕੋਲੇ, ਫੁੱਲ ਸਾਈਜ਼, ਪੱਕਾ ਮੇਚਾ, ਸਟਿਚੇਬਲ, ਸਿਰਫ ਔਰ ਸਿਰਫ 250 ਰੁਪਏ ਦਾ ਪੀਸ ਹੈ ਵੀ। 250 ਰੁਪਏ ਰੇਟ ਹੈ। ਪਸ਼ਮ ਦੀ ਵਧੀਆ ਕੋਟੀ ਹੈ, ਪੱਕਾ ਮੇਚਾ, ਫੁੱਲ ਸਾਈਜ਼, ਨਵੇਂ ਡਿਜ਼ਾਈਨ ਨੇ ਸਾਰੇ, ਪਲੇਨ ਵੀ ਹੈ, ਲਾਈਨਾਂ ਵਾਲੀ ਵੀ ਹੈ। ਪਸ਼ਮ ਦੀ ਵਧੀਆ ਜੈਂਟਸ ਕੋਟੀ। ਕਲਰ ਡਿਜ਼ਾਈਨ ਬਹੁਤ ਸਾਰੇ ਪਏ ਆ ਆਪਣੇ ਕੋਲੇ, ਕਲਰ ਮਿਲ ਜਾਣਗੇ। ਇਸ ਟਾਈਮ ਤੁਹਾਨੂੰ ਕਲਰ ਬਹੁਤ ਸਾਰੇ ਘੱਟ ਦਿਖਾ ਰਹੇ ਹਾਂ ਕਿਉਂਕਿ ਸਾਡੇ ਕੋਲੇ ਕਲਰ ਲੱਗ ਗਏ ਨੇ ਸਾਰੇ। ਸੁਬਾਹ ਸਾਨੂੰ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ, ਇਸ ਕਰਕੇ ਸ਼ਾਮ ਨੂੰ ਵੀਡੀਓ ਬਣਾ ਰਹੇ ਹਾਂ। ਬਹੁਤ ਸਾਰੇ ਕਲਰ ਖਤਮ ਹੋ ਗਏ ਸਾਡੇ ਕੋਲ, ਤਾਂ ਅਗਲੀ ਵੀਡੀਓ 'ਚ ਜ਼ਰੂਰ ਹੋਰ ਵੀ ਕਲਰ ਦਿਖਾਵਾਂਗੇ ਤੁਹਾਨੂੰ। ਇਸ ਲਈ ਸਾਡੀ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਆਹ ਜੈਂਟਸ ਕੋਟੀਆਂ ਦੇ ਰੰਗ ਪਏ ਆ ਸਾਰੇ, ਆ ਦੇਖ ਲਓ ਜੀ, ਸਿਰਫ 250 ਰੁਪਏ ਦਾ ਪੀਸ ਹੈ ਜੀ। ਕਲਰ ਡਿਜ਼ਾਈਨ ਅਲੱਗ-ਅਲੱਗ ਮਿਲ ਜਾਣਗੇ ਸਾਰੇ। ਬਾਕੀ ਆਨਲਾਈਨ ਘਰ ਬੈਠੇ ਵੀ ਤੁਸੀਂ ਮੰਗਵਾ ਸਕਦੇ ਹੋ ਜੀ। ਕੋਈ ਵੀ ਪੀਸ ਚਾਹੀਦਾ ਸਕਰੀਨਸ਼ਾਟ ਸੈਂਡ ਕਰ ਦਿਓ, ਆਨਲਾਈਨ ਵੀ ਮੰਗਵਾ ਸਕਦੇ ਹੋ ਘਰ ਬੈਠੇ ਤੁਸੀਂ। ਆਹ ਵਾਲੇ ਕਲਰ ਨੇ ਪਲੇਨ ਜੈਂਟਸ ਕੋਟੀਆਂ ਦੇ, ਪਲੇਨ ਦੇ ਵਿੱਚ, ਲਾਈਨਾਂ ਵਾਲੇ ਦੇ ਵਿੱਚ ਕਲਰ ਸਾਰੇ, ਬਹੁਤ ਸਾਰੇ ਕਲਰ ਡਿਜ਼ਾਈਨ ਨੇ। ਲਾਈਟ ਡਾਰਕ ਕਲਰ ਹਰ ਤਰ੍ਹਾਂ ਦੇ ਮਿਲ ਜਾਣਗੇ, ਵੀ ਸ਼ੇਪ, ਗੋਲ ਗਲਾ ਜੈਂਟਸ ਕੋਟੀਆਂ ਦੇ ਵਿੱਚ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ ਕੋਟੀਆਂ ਲੌਂਗ ਵੱਡੀਆਂ 300 ਰੁਪਏ ਦੇ ਵਿੱਚ। ਆਹ ਦੇਖੋ ਜੀ, ਵਧੀਆ ਕੋਟੀਆਂ, 400, 450, 500 ਵਾਲੀ ਕੋਟੀ ਸਿਰਫ 300 ਰੁਪਏ ਦੇ ਵਿੱਚ। ਲੌਂਗ ਫੁੱਲ ਸਾਈਜ਼ ਕੋਟੀ, ਵੱਡੀਆਂ ਕੋਟੀਆਂ ਜੀ, ਸਿਰਫ ਔਰ ਸਿਰਫ 300 ਰੁਪਏ ਦਾ ਪੀਸ ਹੈ ਜੀ।
300 ਰੁਪਏ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਹ ਵਾਲੇ ਕਲਰ ਪਏ ਜੀ, ਲੌਂਗ ਕੋਟੀਆਂ, ਵੱਡੀਆਂ ਕੋਟੀਆਂ, ਫੁੱਲ ਸਾਈਜ਼ ਕੋਟੀਆਂ, ਵਧੀਆ ਚ ਕੋਟੀਆਂ ਜੀ, ਸਿਰਫ 300 ਰੁਪਏ ਦਾ ਪੀਸ ਹੈ ਜੀ। ਆਹ ਦੇਖੋ ਕਲਰ ਡਿਜ਼ਾਈਨ, ਬਹੁਤ ਸਾਰੇ ਕਲਰ ਪਏ ਜੀ ਆਪਣੇ ਕੋਲ ਅਲੱਗ-ਅਲੱਗ ਡਿਜ਼ਾਈਨਾਂ ਦੇ, ਸਿਰਫ 300 ਰੁਪਏ ਦਾ ਪੀਸ ਹੈ। ਵੀ ਸ਼ੇਪ, ਫਰੰਟ ਪਾਕਟ ਹੈ। ਇਹ ਵਾਲੇ ਰੰਗ ਡਿਜ਼ਾਈਨ ਹੈ ਜੀ, ਇਹ ਵਾਲੇ ਕਲਰ ਡਿਜ਼ਾਈਨ ਪਏ ਆ ਜੀ। ਫੁੱਲ ਸਾਈਜ਼, ਵੱਡੇ ਸਾਈਜ਼ ਨੇ, ਪੱਕੇ ਮੇਚੇ ਨੇ ਜੀ, ਲੌਂਗ ਵੀ ਹੈ, ਮੀਡੀਅਮ ਸਾਈਜ਼ ਵੀ ਮਿਲ ਜਾਣਗੇ, ਹਰ ਤਰ੍ਹਾਂ ਦੇ ਸਾਈਜ਼ ਮਿਲ ਜਾਣਗੇ ਜੀ। ਕਲਰ ਡਿਜ਼ਾਈਨ ਬਹੁਤ ਸਾਰੇ ਪਏ ਆ, ਸਿਰਫ 300 ਰੁਪਏ ਦਾ ਪੀਸ ਹੈ ਜੀ।
ਆਹ ਵਾਲੇ ਰੰਗ ਪਏ ਜੀ, ਆਹ ਵਾਲੇ ਕਲਰ ਪਏ ਜੀ, ਆਹ ਵਾਲੇ ਸਾਰੇ ਰੰਗ ਡਿਜ਼ਾਈਨ। ਆਹ ਫਰੋਕ ਟਾਈਪ ਪਿਆ, ਲੌਂਗ ਪੀਸ, ਰੰਗ ਬਹੁਤ ਸਾਰੇ ਪਏ ਨੇ ਜੀ ਆਪਣੇ ਕੋਲ। ਲੋਕੇਸ਼ਨ ਹੈਗੀ ਆ ਮਾਲੇਰਕੋਟਲਾ ਲੋਹਾ ਬਾਜ਼ਾਰ। ਹਰ ਐਤਵਾਰ ਨੂੰ ਸੇਲ ਲੱਗਦੀ ਹੈ, ਪੱਕੀ ਸੇਲ ਲੱਗਦੀ ਹੈ ਜੀ। ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਹ ਦੇਖੋ, ਸਾਡੇ ਕੋਲ ਅਵੇਲੇਬਲ ਸਟਾਕ ਪਿਆ ਜੀ। ਆਹ ਵਾਲੇ ਬਹੁਤ ਸਾਰੇ ਰੰਗ, ਸ਼ਾਲਾਂ, ਕੋਟੀਆਂ, ਕੁੜਤੇ, ਜੈਕਟਾਂ।